ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਵਰਕ ਕਰਾਉਣ ਲਈ। ਜਿਨ੍ਹਾਂ ਨੇ ਹੈਂਡ ਵਰਕ ਦੇ ਸੂਟ ਰੈਡੀ ਕਰਵਾਉਣੇ ਨੇ, ਫੁੱਲ ਹੈਵੀ ਰੈਡੀ ਕਰਵਾਉਣੇ ਨੇ ਜਿਨ੍ਹਾਂ ਨੇ, ਐਸਕੇ ਬ੍ਰਾਂਡ ਦੀ ਕੋਕੋ ਸਿਲਕ ਦੇ ਵਿੱਚ ਹੈ ਜੀ ਇਹ। ਇਹਨੂੰ ਬਰਬਰੀ ਸ਼ਿਮਰ ਵੀ ਕਹਿੰਦੇ ਨੇ। ਬਹੁਤ ਸੋਹਣਾ ਬੇਸ ਹੈ ਜੀ। ਲੇਟੈਸਟ ਕੱਪੜਾ ਇਸ ਟਾਈਮ ਦਾ ਬਰਬਰੀ ਕੱਪੜਾ ਜੀ, ਸ਼ਿਮਰ ਬਰਬਰੀ ਦੇ ਵਿੱਚ। ਕਲਰ ਚਾਰਟ ਬਹੁਤ ਸੋਹਣਾ ਹੈ। ਕਲਰ ਚਾਰਟ ਤੇ ਗੌਰ ਕਰੋ ਜੀ, ਸਾਰੇ ਕਲਰ ਨਵੇਂ ਕਲਰ ਨੇ, ਯੂਨੀਕ ਜਿਹੇ ਕਲਰ ਨੇ। ਫੁੱਲ ਹੈਵੀ ਸੂਟ ਰੈਡੀ ਕਰਵਾ ਸਕਦੇ ਹੋ ਜਿਨ੍ਹਾਂ ਨੇ। ਆਪਾਂ ਦਸ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਦੀ ਰੇਂਜ ਦੇ ਵਿੱਚ ਸੂਟ ਆ ਰਹੇ ਨੇ, ਸਾਰੇ ਇਹ ਬੇਸ ਦੇ ਉੱਪਰ ਰੈਡੀ ਹੋ ਰਹੇ ਨੇ ਜੀ। ਹੁਣ ਸਭ ਤੋਂ ਨਵਾਂ ਕੱਪੜਾ ਇਹ ਸ਼ਿਮਰ ਬਰਬਰੀ ਦੇ ਵਿੱਚ ਕੋਕੋ ਸਿਲਕ ਹੈ ਜੀ ਇਹਦਾ ਨਾਮ। ਵੈਸੇ ਐਸਕੇ ਬ੍ਰਾਂਡ ਵੱਲੋਂ ਲਾਂਚ ਹੋਈ ਹੈ ਨਵੀਂ ਆਈਟਮ ਇਹ। ਪ੍ਰਾਈਸ ਹੈਗਾ ਬਾਰਾਂ ਸੌ ਪੰਜਾਹ ਓਨਲੀ ਜੀ ਦਾ, ਬਾਰਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ। ਕਲਰ ਚਾਰਟ ਦੇਖੋ ਜੀ, ਬਹੁਤ ਸੋਹਣਾ ਪ੍ਰੀਮੀਅਮ ਕਲਰ ਚਾਰਟ ਹੈ ਸਾਰਾ। ਬਹੁਤ ਸੋਹਣੇ ਸੋਹਣੇ ਕਲਰ ਨੇ, ਅੱਠ ਕਲਰ ਆਏ ਨੇ ਇਹਦੇ ਵਿੱਚ, ਜਸਟ ਵਾਲੇ ਨਵੇਂ ਲਾਂਚ ਹੋਏ ਨੇ ਇਹ। ਤੇ ਜਿਨ੍ਹਾਂ ਨੇ ਬੁਕਿੰਗ ਕਰਵਾਉਣੀ ਹੈ, ਜਲਦੀ ਜਲਦੀ ਬੁਕਿੰਗ ਕਰਵਾ ਲਓ। ਸਪੈਸ਼ਲ ਕੱਪੜਾ ਇਸ ਟਾਈਮ ਦਾ, ਹੌਟ ਸੈਲਿੰਗ ਕੱਪੜਾ ਜੀ, ਕੋਕੋ ਸਿਲਕ ਐਸਕੇ ਬ੍ਰਾਂਡ ਦਾ। ਬਾਰਾਂ ਸੌ ਪੰਜਾਹ ਰੁਪਏ ਰੇਟ ਹੈ ਜੀ। ਸ਼ਿਪਿੰਗ ਚਾਰਜ ਐਕਸਟਰਾ ਨੇ ਜੀ, ਪਰ ਸੂਟ ਪੰਜਾਹ ਰੁਪਏ ਹੈ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ। ਕਲਰ ਚਾਰਟ ਇੱਕ ਵਾਰ ਫਿਰ ਗੌਰ ਕਰ ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ। ਪ੍ਰਾਈਸ ਹੈਗਾ ਓਨਲੀ ਔਨ ਬਾਰਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ। ਕਲਰ ਚਾਰਟ ਦੇਖੋ ਜੀ, ਬਹੁਤ ਸੋਹਣਾ ਪ੍ਰੀਮੀਅਮ ਕਲਰ ਚਾਰਟ ਹੈ ਔਰ ਹੌਟ ਸੈਲਿੰਗ ਆਈਟਮ ਇਸ ਟਾਈਮ ਦੀ ਇਹ ਬਾਰਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਆਇਆ ਜੀ। ਨਾਲ ਇਹ ਇਸ ਟਾਈਮ ਜਿੰਨਾ ਲਖਨਊ ਦਾ ਵਰਕ, ਬਰੇਲੀ ਦਾ ਵਰਕ ਹੈ, ਫੁੱਲ ਹੈਵੀ ਸੂਟ ਆ ਰਹੇ ਨੇ, ਸਾਰੇ ਇਹ ਬੇਸ ਦੇ ਉੱਪਰ ਆ ਰਹੇ ਨੇ ਜੀ। ਤਾਂ ਆਪਾਂ ਪਲੇਨ ਵੀ ਲਾਂਚ ਕਰਤਾ ਹੁਣ, ਬਾਰਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ। ਬਹੁਤ ਨਾਰਮਲ ਜਿਹਾ ਰੇਂਜ ਰੱਖਿਆ ਜੀ, ਬਾਰਾਂ ਸੌ ਪੰਜਾਹ, ਸ਼ਿਪਿੰਗ ਪੰਜਾਹ ਰੁਪਏ ਸੂਟ ਹੈ ਆਲ ਇੰਡੀਆ ਜੀ।